ਚਾਰ ਚੁਫੇਰੇ ਆਪਣੇ ਤੇ ਕਿਉਂ ਆਉਂਦੀਆਂ ਖਬਰਾਂ ਨੇ? ਆਪਣੇ ਹੱਥੀਂ ਆਪਾਂ ਓਏ ਪੱਟ ਲਈਆਂ ਕਬਰਾਂ ਨੇ। ਆਪਣੇ ਹੱਥੀਂ ਆਪਾਂ ਕਿਉਂ ਪੱਟ ਲਈਆਂ ਕਬਰਾਂ ਨੇ? ਮਾਹੌਲ ਪੰਜਾਬ ਦਾ ਖਰਾਬ ਹੋ ਗਿਆ, ਆਓ ਸੁਲਝਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਾਂ ਹੈ ਭਾਈ। ਜਾਤ ਪਾਤ ਦੀ ਵੰਡੀ ਕਿਉਂ ਆਪਣੇ ਵਿੱਚ ਇਹ ਪਾਈ? ਜਾਤ ਪਾਤ ਦੀ ਵੰਡੀ ਕਿਉਂ ਆਪਣੇ ਵਿੱਚ ਇਹ ਪਾਈ? ਹੋਈਏ ਸਾਰੇ ਇਕੱਠੇ ਤੇ ਆ ਸਹੁੰਆਂ ਖਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਕਿੱਥੋਂ ਆਈ ਬਿਮਾਰੀ ਦੱਸੋ, ਹਰ ਇੱਕ ਨੇ ਲਾ ਲਈ ਆ। ਘੁਣ ਦੇ ਵਾਂਗ ਜਵਾਨੀ ਓਏ ਨਸ਼ਿਆਂ ਨੇ ਖਾ ਲਈ ਆ। ਐਸਾ ਲਾਈਏ ਇੰਜੈਕਸ਼ਨ, ਜੜ੍ਹ ਚੋਂ ਖਤਮ ਕਰਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਗੁੰਡਾਗਰਦੀ, ਰਿਸ਼ਵਤਖੋਰੀ ਵੱਧਦੀ ਜਾਂਦੀ ਐ। ਪੈਰ ਪੈਰ ਤੇ ਮਿੱਤਰੋ ਇਹ ਜੰਮਦੀ ਜਾਂਦੀ ਆ। ਜੋ ਚੱਕਣ ਨੂੰ ਫਿਰਦੀ ਚੱਕਿਆ ਵੀ ਰਖਵਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਵਿੱਚ ਹੁਸ਼ਿਆਰਪੁਰ ਵੇਖੋ ਕੈਸੀ ਘਟਨਾ ਹੋਈ ਆ। ਦਿੱਤਾ ਮਾਰ ਜਵਾਕ ਤੇ ਮਾਪੇ ਜਾਂਦੇ ਰੋਈ ਆ। ਦਿੱਤਾ ਮਾਰ ਮਾਸੂਮ ਤੇ ਮਾਪੇ ਜਾਂਦੇ ਰੋਈ ਆ। ਹੋ ਕੇ ਸਾਰੇ ਇਕੱਠੇ ਤੇ ਇਨਸਾਫ ਦਵਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਕਿਹਨੂੰ ਚੰਗਾ ਕਹੀਏ, ਕਿਹਨੂੰ ਮਾੜਾ ਕਹੀਏ ਓਏ? ਕਿਹਨੂੰ ਚੰਗਾ ਕਹੀਏ, ਕਿਹਨੂੰ ਮਾੜਾ ਕਹੀਏ ਓਏ? ਵਿੱਚ ਘਰਾਂ ਦੇ ਕਬਜ਼ਾ ਕਰਕੇ ਬਹਿ ਗਏ ਭਈਏ ਓਏ। ਵਿੱਚ ਘਰਾਂ ਦੇ ਕਬਜ਼ਾ ਕਰਕੇ ਬਹਿ ਗਏ ਭਈਏ ਓਏ। ਜੇ ਨੀ ਕਬਜ਼ਾ ਛੱਡਦੇ, ਡੰਡੇ ਨਾਲ ਛਡਵਾ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਉੱਠੋ ਮਰਦ ਦਲੇਰੋ, ਸਾਨੂੰ ਲੋੜ ਹੈ ਉੱਠਣ ਦੀ। ਉੱਠੋ ਮਰਦ ਦਲੇਰੋ, ਸਾਨੂੰ ਲੋੜ ਹੈ ਉੱਠਣ ਦੀ। ਅੱਖਾਂ ਮੂਹਰੇ ਸਭ ਕੁਝ, ਹੁਣ ਨੀ ਲੋੜ ਪੁੱਛਣ ਦੀ। ਅੱਖਾਂ ਮੂਹਰੇ ਸਭ ਕੁਝ, ਹੁਣ ਨੀ ਲੋੜ ਪੁੱਛਣ ਦੀ। ਜੇ ਕੋਈ ਨਹੀਂ ਪੰਮਿਆ ਮੰਨਦਾ, ਬੱਕਰੇ ਵਾਂਗੂ ਢਾਹ ਲਈਏ। ਆਓ ਆਪਾਂ, ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ। ਆਓ ਆਪਾਂ ਆਪਣਾ ਓਏ ਪੰਜਾਬ ਬਚਾ ਲਈਏ।